ਵਾਪਸੀ ਦਾ ਸਬੱਬ ਇਲੈਕਸ਼ਨ ਹੈ ਕਿ ਜਾਂ ਪਿਆਰ ਜਾਗਿਆ ਵਾਪਸੀ ਲਈ?
ਇੱਥੇ ਆਣ ਕੇ ਜੋ ਸਾਨੂੰ, ਤੁਹਾਨੂੰ ਪਤਾ ਹੀ ਹੈ ਵੀ ਇਹ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ, ਤੇ ਜੋ ਸਕੂਨ ਇੱਥੇ ਮਿਲਦਾ ਆ ਉਹ ਹੋਰ ਕਿਤੇ ਨਹੀਂ ਮਿਲਦਾ।
ਹੂੰ
ਤਾਂ ਅਸੀਂ ਤਾਂ ਪਹਿਲਾਂ ਵੀ ਜਿਹੜਾ ਪਰਿਵਾਰ ਸਾਡਾ ਆ ਪੰਥ ਦੇ ਲੈ ਕੇ ਲੱਗਾ ਆ। ਮੈਂ ਤਾਂ ਜੀ ਉਦੋਂ ਢਾਈ ਸਾਲ ਦੀ ਸੀਗੀ, ਤਾਂ ਮੈਨੂੰ ਤਾਂ ਪਤਾ ਨਹੀਂ ਸੀ ਕਿ ਮਤਲਬ ਕਿ ਬਾਪ ਵੀ ਕੋਈ ਹੁੰਦਾ ਆ ਜਾਂ ਕਿੱਦਾਂ ਆ, ਕਿਉਂਕਿ ਮੇਰਾ ਬਰਥ ਜਦੋਂ ਫਾਦਰ ਸਾਹਿਬ ਜੇਲ੍ਹ 'ਚ ਸੀਗੇ ਤੇ ਉਦੋਂ ਹੋਇਆ ਸੀਗਾ।
ਹੂੰ ਅੱਛਾ।
ਤੇ ਅਸੀਂ ਨਾਨਕੇ ਹੀ ਰਹਿੰਦੇ ਸੀ, ਕਿਉਂਕਿ ਸਾਨੂੰ ਜਿਹੜਾ ਆ ਪੁਲਿਸ ਵੱਲੋਂ ਜਿਹੜਾ ਬਹੁਤ ਤੰਗ ਕੀਤਾ ਜਾਂਦਾ ਸੀਗਾ, ਮੇਰੇ ਮਾਤਾ ਜੀ ਨੂੰ ਵੀ।
ਹੂੰ
ਤਾਂ ਅਸੀਂ ਪਿੰਡ ਛੱਡ ਕੇ ਫਿਰ ਉੱਥੇ ਜਦੋਂ ਮੇਰੇ ਫਾਦਰ ਸਾਹਿਬ ਆਏ ਆ ਤੇ ਫਿਰ ਉਹਨਾਂ ਨਾਲ ਅਸੀਂ ਜਿਹੜਾ ਆ ਆਪਣੇ ਪਿੰਡ ਗਏ ਆ ਵਾਪਸ।
ਕਿੰਨੇ ਸਾਲਾਂ ਬਾਅਦ ਤੁਸੀਂ ਆਪਣੇ ਫਾਦਰ ਨੂੰ ਮਿਲੇ?
ਢਾਈ ਸਾਲ ਬਾਅਦ।
ਤੁਸੀਂ ਢਾਈ ਸਾਲ ਦੇ ਹੋ ਗਏ ਸੀ ਉਦੋਂ ਫਾਦਰ, ਮਤਲਬ ਢਾਈ ਸਾਲ ਬਾਅਦ ਤੁਸੀਂ ਆਪਣੇ ਪਿਤਾ ਦੀ ਪਹਿਲੀ ਤਸ- ਮਤਲਬ ਪਹਿਲੀ ਵਾਰੀ ਦੇਖੇ।
ਹਾਂਜੀ, ਢਾਈ ਸਾਲ ਦੀ ਹੋ ਗਈ ਸੀ ਮੈਂ। ਪਹਿਲੀ ਪਹਿਲੀ ਵਾਰ ਦੇਖਿਆ ਬਿਲਕੁਲ ਜੀ। ਉਦੋਂ ਤੁਹਾਨੂੰ ਪਤਾ ਨਾ ਕੋਈ ਫੋਨ ਹੁੰਦੇ ਆ ਨਾ ਕੁਛ।
ਹੂੰ
ਇੱਕ ਰੇਡੀਓ ਤੋਂ ਪਤਾ ਲੱਗ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਅਟੈਕ ਹੋਇਆ ਆ।
ਹੂੰ
ਇਹਨਾਂ ਨੇ ਉਦੋਂ ਹੀ ਕੁਛ ਨਹੀਂ ਸੋਚਿਆ, ਆਪਣੇ ਹਥਿਆਰਬੰਦ ਹੋ ਕੇ ਆਪਣੇ ਸਾਥੀਆਂ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਾਲੇ ਪਾ ਲਏ। ਇੱਦਾਂ ਹੀ ਕੋਰਟ ਮਾਰਸ਼ਲ ਵਾਲੇ ਕਾਫੀ ਲੰਮਾ ਸਮਾਂ ਜੇਲ੍ਹ ਕੱਟਣੀ ਪਈ। ਤੇ ਉੱਧਰੋਂ ਸਾਡੇ ਪਰਿਵਾਰ ਨੂੰ ਇੰਨਾ ਜ਼ਿਆਦਾ ਤੰਗ ਕਰਦੇ ਸੀ ਨਾ, ਸਾਰੇ ਸਾਡੇ ਪਰਿਵਾਰ ਨੂੰ ਮਤਲਬ ਕਿ ਇਹਨਾਂ ਨੇ ਇੱਕ ਇੱਕ ਵਾਰ ਥਾਣਾ ਵਿਖਾਇਆ ਆ।
ਹੂੰ
ਉਹਨਾਂ ਨੂੰ ਲੈ ਜਾਂਦੇ ਸੀਗੇ, ਇਹ ਵੀ ਨਹੀਂ ਦੱਸ ਕੇ ਜਾਂਦੇ ਕਿ ਅਸੀਂ ਲੈ ਕੇ ਕਿੱਥੇ ਚੱਲੇ ਹਾਂ ਤੇ ਕਿਉਂ ਲੈ ਕੇ ਚੱਲੇ ਹਾਂ।
ਹੂੰ
ਲੈ ਕੇ ਦੋ ਦੋ ਹਫ਼ਤੇ ਜਿਹੜਾ ਆ ਸਾਡੇ ਪਰਿਵਾਰ ਦਾ ਪਤਾ ਨਹੀਂ ਸੀਗਾ ਹੁੰਦਾ ਕਿ ਸਾਡਾ ਪਰਿਵਾਰ ਕਿੱਥੇ ਆ। ਮੈਨੂੰ ਤਾਂ ਬਹੁਤ ਸੱਚੀ ਫਕਰ ਮਹਿਸੂਸ ਹੁੰਦਾ ਆ ਕਿ ਮੈਂ ਉਸ ਧਰਮੀ ਫੌਜੀ ਪਿਓ ਦੀ ਧੀ ਆ। ਜਦੋਂ ਮੇਰੇ ਫਾਦਰ ਸਾਹਿਬ ਆ ਗਏ, ਮਾਹੌਲ ਬਿਲਕੁਲ ਨਹੀਂ ਸੀ ਸਹੀ।
ਹੂੰ
ਉਹਨਾਂ ਨੂੰ ਵੀ ਬਾਅਦ ਚੋਂ ਵੀ ਪੁੱਛਗਿੱਛ ਲਈ ਕਦੀ ਕਿਤੇ ਲੈ ਜਾਂਦੇ ਸੀ, ਕਦੀ ਕਿਤੇ ਲੈ ਜਾਂਦੇ ਸੀਗੇ।
ਹੂੰ
ਉਹ ਤਰ੍ਹਾਂ ਸ਼੍ਰੋਮਣੀ ਕਮੇਟੀ ਸੀਗੀ ਜਿਨ੍ਹਾਂ ਨੇ ਇਹਨਾਂ ਨੂੰ ਧਰਮੀ ਫੌਜੀ ਦਾ ਨਾਂ ਦਿੱਤਾ ਤੇ ਇਹਨਾਂ ਦੀ ਬਾਂਹ ਫੜੀ ਆ।
ਹੂੰ
ਫਿਰ ਸਾਡੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਆਈ। ਨਹੀਂ, ਰੋਲੇ ਗੋਲੇ ਤੋਂ ਤਾਂ ਅਸੀਂ ਦੂਰ ਹੀ ਰਹਿੰਦੇ ਹਾਂ।
ਹਾਂ।
ਅਸੀਂ ਜੀ ਸੇਵਾ ਕਰਨ ਆਏ ਹਾਂ, ਸਾਨੂੰ ਇਹ ਨਹੀਂ ਕਿ ਅਸੀਂ ਰਾਜਨੀਤੀ ਕਰ ਰਹੇ ਹਾਂ, ਰਾਜਨੀਤੀ ਬਿਲਕੁਲ ਨਹੀਂ ਜੇ। ਜੋ ਆਪਣੇ ਮਨ 'ਚ ਆ ਨਾ ਸੱਚੇ ਦਿਲੋਂ, ਉਹੀ ਸਾਡੀ ਜ਼ੁਬਾਨ ਤੇ ਆ।
ਜੇ ਤੁਸੀਂ ਕੱਲ੍ਹ ਨੂੰ ਐਮ ਐਲ ਏ ਬਣ ਗਏ, ਫਿਰ ਵੀ ਤਾਂ ਉਹਨਾਂ ਦੀ ਸਿਹਤ ਤੇ ਅਸਰ ਹੀ ਨਹੀਂ ਹੋਣਾ ਕੋਈ।
ਸਿਹਤ ਤੇ ਕੋਈ ਅਸਰ ਨਹੀਂ ਹੋਣਾ, ਫਿਰ ਵੀ ਆਪਾਂ ਜਿਹੜਾ ਹਲਕੇ ਦੀ ਸੰਗਤ ਨਾਲ ਜਿਹੜਾ ਆ ਆਰਜੀ ਪੁੱਲ ਤਿਆਰ ਕੀਤਾ ਆ, ਤੇ ਵਾਹਿਗੁਰੂ ਕਿਰਪਾ ਕਰਨ ਅਸੀਂ ਉਹ ਪੱਕਾ ਪੁੱਲ ਵੀ ਬਣਵਾ ਦਿਆਂਗੇ।
ਹੂੰ ਹੂੰ
ਤੇ ਇਹ ਗੱਲ ਆ ਕਿ ਜਿਹੜਾ ਕੰਮ ਕਰਨਾ ਚਾਹੁੰਦਾ ਆ ਉਹਨੇ ਸੱਤਾ ਤੋਂ ਬਿਨਾਂ ਵੀ ਕਰੀ ਜਾਣੇ ਆ।
ਇੱਕ ਪਾਸੇ ਮਨਦੀਪ ਸਿੰਘ ਵੀ ਖੜੇ ਨੇ, ਉਹ ਕਹਿੰਦੇ ਵੀ ਅਸੀਂ ਪੰਥ ਦੇ ਲਈ ਬਹੁਤ ਕੁਝ ਸਾਡੇ ਪਰਿਵਾਰ ਨੇ ਕੀਤਾ, ਪੰਥ ਨੇ ਹੀ ਸਾਨੂੰ ਖੜ੍ਹਾ ਕੀਤਾ ਤੇ ਪੰਥ ਹੀ ਸਾਨੂੰ ਜਿਤਾਊਗਾ। ਤੁਹਾਨੂੰ ਕੀ ਲੱਗਦਾ ਵੀ ਹੁਣ ਕਿਹਨੂੰ ਮੰਨੀਏ ਪੰਥਕ, ਤੁਸੀਂ ਪੰਥਕ ਹੋ ਜ਼ਿਆਦਾ ਕਿ ਜਾਂ ਉਹ ਪੰਥਕ ਨੇ? ਸੁਖਬੀਰ ਸਿੰਘ ਬਾਦਲ ਹੋਣਾ ਦਾ ਕੀ ਵਿਜ਼ਨ ਹੈ ਪੰਜਾਬ ਨੂੰ ਲੈ ਕੇ? ਤੁਸੀਂ ਮਿਲੇ ਹੋਵੋਗੇ, ਤੁਸੀਂ ਵਿਦੇਸ਼ ਵੀ ਘੁੰਮਿਆ, ਉੱਥੇ ਰਹਿ ਕੇ ਆਏ ਹੋ, ਉੱਥੋਂ ਦਾ ਵੀ ਸਰਕਲ, ਉੱਥੋਂ ਦਾ ਸਿਸਟਮ ਤੁਸੀਂ ਦੇਖਿਆ।
ਤੇ ਕਹਿੰਦੇ ਨਾ ਜਾਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਈ। ਸੱਚੇ ਹੀ ਇਸ ਪਾਰਟੀ ਨੂੰ ਰੱਬ ਬਚਾਉਂਦਾ ਆ, ਕਿਉਂਕਿ ਇਹ ਬੰਦੇ ਜਿਹੜੇ ਆ ਸੱਚੇ ਆ।
ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੰਨੇ ਡਾਊਨ ਟੂ ਅਰਥ ਨੇ ਕਿ ਉਹ ਆਪਣੇ ਹਰੇਕ ਵਰਕਰ ਦੀ, ਭਾਵੇਂ ਉਹਦਾ ਛੋਟਾ ਅਹੁਦਾ ਆ ਭਾਵੇਂ ਵੱਡਾ ਅਹੁਦਾ ਆ, ਸਾਰਿਆਂ ਦੀ ਸੁਣਦੇ ਆ।
ਕਿਤੇ ਐ ਤਾਂ ਨਹੀਂ ਹੋਊਗਾ ਵੀ ਚੌਦਾਂ ਨਵੰਬਰ ਤੋਂ ਬਾਅਦ ਤੁਸੀਂ ਵੀ ਟਿਕਟ ਜਹਾਜ਼ ਦੀ ਕਰਾ ਕੇ ਤੇ Canada ਚਲੇ ਜਾਓ?
ਨਹੀਂ ਜੀ ਨਹੀਂ, ਬਿਲਕੁਲ ਨਹੀਂ, ਅਸੀਂ ਤਾਂ ਇੱਥੇ ਹੀ ਰਹਿਣਾ ਆ।
ਹੂੰ
ਤੁਸੀਂ ਦੇਖ ਲਿਓ, ਤੁਸੀਂ ਹੁਣ ਮੈਨੂੰ ਕਹਿ ਰਹੇ ਹੋ, ਤੁਸੀਂ ਕੋਈ ਨਹੀਂ ਮੇਰੀ ਬਾਅਦ ਚੋਂ ਮੈਨੂੰ ਪੁੱਛ ਵੀ ਲਿਓ ਜੇ ਮੈਂ ਇਦਾਂ ਦਾ ਕੁਝ ਕਰੂੰਗੀ।
ਤਰਨਤਾਰਨ ਜ਼ਿਮਨੀ ਚੋਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਦੇ ਬੇਟੀ ਅੱਜਕੱਲ੍ਹ ਇੰਡੀਆ ਦੇ ਵਿੱਚ ਨੇ।
ਜਦੋਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਇਹ ਕਹਿ ਰਹੇ ਨੇ ਕਿ ਮੈਂ Canada ਪੱਕੇ ਤੌਰ ਦੇ ਉੱਪਰ ਛੱਡ ਕੇ ਪੰਜਾਬ ਦੇ ਵਿੱਚ ਰਹਿਣ ਲਈ ਆ ਗਈ ਹਾਂ। ਕੰਚਨਪ੍ਰੀਤ ਕੌਰ ਮੇਰੇ ਨਾਲ ਨੇ, ਸਾਰੀ ਗੱਲਬਾਤ ਕਰਦੇ ਹਾਂ। ਤਰਨਤਾਰਨ ਜ਼ਿਮਨੀ ਚੋਣ ਚੋਣਾਂ ਇਹ ਪਹਿਲੀ ਵਾਰ ਪਰਿਵਾਰ ਲੜ ਰਿਹਾ ਹੈ, ਕਿਵੇਂ ਦਾ ਐਕਸਪੀਰੀਅੰਸ ਜਾ ਰਿਹਾ ਹੈ, ਕੀ ਕੁਝ ਸੋਚ ਰਹੇ ਨੇ ਜਾਂ ਹਲਕੇ ਦੇ ਲਈ ਕੀ ਇਹਨਾਂ ਦੇ ਨਜ਼ਰੀਏ ਹੈਗੇ ਨੇ, ਸਾਰੀ ਗੱਲਬਾਤ ਕਰਦੇ ਹਾਂ। ਮੈਮ, ਬਹੁਤ ਬਹੁਤ ਧੰਨਵਾਦ ਸਮਾਂ ਦਿੱਤਾ ਤੁਸੀਂ।
Thank you ਜੀ।
ਇਹ ਗੱਲ ਸੱਚ ਹੈ ਕਿ ਤੁਸੀਂ Canada ਛੱਡ ਕੇ ਪੱਕੇ ਤੌਰ ਤੇ ਪੰਜਾਬ ਆ ਗਏ ਹੋ?
ਬਿਲਕੁਲ ਜੀ, ਅਸੀਂ ਜਿਹੜੇ ਆ ਪੱਕੇ ਤੌਰ ਤੇ Canada ਛੱਡ ਕੇ ਆਪਣੀ ਧਰਤੀ ਤੇ ਜਿਹੜਾ ਆ ਵਾਪਸ ਆ ਚੁੱਕੇ ਆ ਪੰਜਾਬ ਵਿੱਚ।
ਵਾਪਸੀ ਦਾ ਸਬੱਬ ਇਲੈਕਸ਼ਨ ਹੈ ਕਿ ਜਾਂ ਕੋਈ ਹੋਰ ਵਜ੍ਹਾ ਹੈ ਕਿ ਜਾਂ ਇਹ ਪਿਆਰ ਜਾਗਿਆ ਵਾਪਸੀ ਲਈ?
ਨਹੀਂ ਜੀ, ਪਹਿਲੋਂ ਵੀ ਅਸੀਂ ਸੋਚਦੇ ਸੀਗੇ ਕਿ ਜਦੋਂ ਅੱਧਾ ਪਰਿਵਾਰ ਇੱਥੇ ਹੋਵੇ, ਅੱਧਾ ਉੱਥੇ ਹੋਵੇ, ਤਾਂ ਉਹ ਜਿਹੜਾ ਵਾ ਮਨ ਨਹੀਂ ਜਿੱਦਾਂ ਲੱਗਦੇ, ਧਿਆਨ ਰਹਿੰਦਾ ਆ ਘਰਾਂ ਵਿੱਚ ਪਿੱਛੇ ਜਿਹੜਾ ਆਪਾਂ ਛੱਡ ਕੇ ਜਾਂਦੇ ਆ ਘਰ।
ਹੂੰ
ਤਾਂ ਪਹਿਲੋਂ ਹੀ ਸੋਚ ਸੀਗੀ ਤੇ ਬਾਕੀ ਜਿਹੜਾ ਆ ਇਲੈਕਸ਼ਨ ਦਾ ਇੱਕ ਬਹਾਨਾ ਹੀ ਬਣ ਗਿਆ ਕਿ ਇਲੈਕਸ਼ਨ ਆ ਗਈ ਵਿੱਚੇ ਹੀ, ਤਾਂ ਉਹ ਵੀ ਚਲੋ ਹੋ ਗਿਆ।
ਹੂੰ
ਵਾਹਿਗੁਰੂ ਦੀ ਕਿਰਪਾ ਹੋਵੇ, ਬਸ ਆਪਾਂ ਜਿਹੜੀ ਆ ਇਲੈਕਸ਼ਨ ਕੱਢੀਏ। ਇੱਥੇ ਆਣ ਕੇ ਜੋ ਸਾਨੂੰ, ਤੁਹਾਨੂੰ ਪਤਾ ਹੀ ਹੈ ਵੀ ਇਹ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਜੋ ਸਕੂਨ ਇੱਥੇ ਮਿਲਦਾ ਆ ਉਹ ਹੋਰ ਕਿਤੇ ਨਹੀਂ ਮਿਲਦਾ।
ਹੂੰ
ਤਾਂ ਅਸੀਂ ਤਾਂ ਪਹਿਲਾਂ ਵੀ ਜਿਹੜਾ ਪਰਿਵਾਰ ਸਾਡਾ ਆ ਪੰਥ ਦੇ ਲੈ ਕੇ ਲੱਗਾ ਆ ਤੇ ਅਸੀਂ ਹੁਣ ਵੀ ਜਿਹੜਾ ਆ ਆਪਣੇ ਹਲਕਾ ਨਿਵਾਸੀਆਂ ਦੀ ਸੇਵਾ ਵਿੱਚ ਹਮੇਸ਼ਾ ਹਾਜ਼ਰ ਰਹਿਣ ਲਈ ਆ ਗਏ ਆ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ? ਇੰਡੀਆ ਕੌਣ ਕੌਣ ਰਹਿੰਦਾ, Canada 'ਚ ਕੌਣ ਕੌਣ ਰਹਿੰਦਾ?
ਜੀ, ਪਰਿਵਾਰ ਵਿੱਚ ਮੇਰੇ ਫਾਦਰ ਸਾਹਿਬ ਨੇ, ਅਸੀਂ ਤਿੰਨੋਂ ਭੈਣਾਂ ਆ, ਤਾਂ ਤਿੰਨੋਂ ਹੀ Canada ਸੀਗੇ, ਦੋਨੋਂ Canada ਨੇ ਤੇ ਮੈਂ ਇੱਥੇ ਆ ਤੇ ਮੇਰੇ ਮਦਰ ਇੱਥੇ ਨੇ ਤੇ ਫਾਦਰ ਸਾਹਿਬ Canada ਨੇ।
ਅੱਛਾ ਜੀ, ਤੁਸੀਂ ਪਰਿਵਾਰ 'ਚ ਵੱਡੇ ਹੋ?
ਨਹੀਂ, ਮੇਰੇ ਵੱਡੇ ਸਿਸਟਰ ਆ ਇੱਕ ਤੇ ਇੱਕ ਛੋਟੇ ਆ, ਮੈਂ ਮਿਡਲ।
ਅੱਛਾ, ਧਰਮੀ ਫੌਜੀਆਂ ਦਾ ਪਰਿਵਾਰ ਹੈ ਤੁਹਾਡਾ।
ਹਾਂਜੀ, ਬਿਲਕੁਲ।
ਤੁਹਾਨੂੰ ਯਾਦ ਹੋਵੇਗਾ ਕਿ ਉਹ ਸਮਾਂ ਕਿਹੋ ਜਿਹਾ ਸੀਗਾ ਜਦੋਂ ਵਾਪਸ ਆਏ ਫੌਜ ਛੱਡ ਕੇ, ਜੇਲ੍ਹਾਂ ਵੀ ਕੱਟਣੀਆਂ ਪਈਆਂ ਤੁਸੀਂ ਦੱਸ ਰਹੇ ਸੀਗੇ, ਉਹ ਮਾਹੌਲ ਕਿਵੇਂ ਦਾ ਸੀਗਾ, ਤੁਹਾਨੂੰ ਕੁਝ ਚੇਤੇ ਹੈ?
ਹਾਂਜੀ, ਮੈਂ ਤਾਂ ਜੀ ਉਦੋਂ ਢਾਈ ਸਾਲ ਦੀ ਸੀਗੀ, ਤਾਂ ਮੈਨੂੰ ਤਾਂ ਪਤਾ ਨਹੀਂ ਸੀ ਕਿ ਮਤਲਬ ਕਿ ਬਾਪ ਵੀ ਕੋਈ ਹੁੰਦਾ ਆ ਜਾਂ ਕਿੱਦਾਂ ਆ, ਕਿਉਂਕਿ ਮੇਰਾ ਬਰਥ ਜਦੋਂ ਫਾਦਰ ਸਾਹਿਬ ਜੇਲ੍ਹ 'ਚ ਸੀਗੇ ਤੇ ਉਦੋਂ ਹੋਇਆ ਸੀਗਾ।
ਹੂੰ ਅੱਛਾ। ਹੂੰ
ਜਦੋਂ ਆਏ ਆ ਤਾਂ ਉਹ ਇੱਕ ਫਸਟ ਟਾਈਮ ਦੇਖਣਾ ਤੇ ਹੈ ਨਾ ਪਤਾ ਲੱਗਣਾ ਵੀ ਹੈ ਨਾ ਇਹ ਤੁਹਾਡੇ ਫਾਦਰ ਸਾਹਿਬ ਨੇ ਇੱਦਾਂ ਇੱਦਾਂ ਕਰਕੇ ਤਸ਼ੱਦਦਾਂ ਬਹੁਤ ਚੱਲੀਆਂ ਸੀ ਕਿ ਬੜੇ ਬੁਰੇ ਹਾਲ ਸੀਗੇ। ਅਸੀਂ ਵੀ, ਮੈਂ ਜਿਹੜਾ ਹੈ ਮੇਰਾ ਬਰਥ ਵੀ ਮੇਰੇ ਨਾਨਕੇ ਘਰ ਹੀ ਹੋਇਆ ਆ ਤੇ ਅਸੀਂ ਨਾਨਕੇ ਹੀ ਰਹਿੰਦੇ ਸੀ, ਕਿਉਂਕਿ ਸਾਨੂੰ ਜਿਹੜਾ ਆ ਪੁਲਿਸ ਵੱਲੋਂ ਜਿਹੜਾ ਬਹੁਤ ਤੰਗ ਕੀਤਾ ਜਾਂਦਾ ਸੀਗਾ, ਮੇਰੇ ਮਾਤਾ ਜੀ ਨੂੰ ਵੀ।
ਅੱਛਾ। ਹੂੰ
ਤਾਂ ਅਸੀਂ ਪਿੰਡ ਛੱਡ ਕੇ ਫਿਰ ਉੱਥੇ ਜਦੋਂ ਮੇਰੇ ਫਾਦਰ ਸਾਹਿਬ ਆਏ ਆ ਤੇ ਫਿਰ ਉਹਨਾਂ ਨਾਲ ਅਸੀਂ ਜਿਹੜਾ ਆ ਆਪਣੇ ਪਿੰਡ ਗਏ ਆ ਵਾਪਸ।
ਤੁਹਾਡਾ ਜਨਮ ਤੁਹਾਡੇ ਫਾਦਰ ਸਾਹਿਬ ਜਦੋਂ ਜੇਲ੍ਹ ਸੀਗੇ ਉਦੋਂ ਹੋਇਆ, ਤੇ ਕਿੰਨੇ ਸਾਲਾਂ ਬਾਅਦ ਤੁਸੀਂ ਆਪਣੇ ਫਾਦਰ ਨੂੰ ਮਿਲੇ?
ਉਦੋਂ ਹੋਇਆ, ਢਾਈ ਸਾਲ ਬਾਅਦ।
ਤੁਸੀਂ ਢਾਈ ਸਾਲ ਦੇ ਹੋ ਗਏ ਸੀ ਉਦੋਂ ਫਾਦਰ, ਮਤਲਬ ਢਾਈ ਸਾਲ ਬਾਅਦ ਤੁਸੀਂ ਆਪਣੇ ਪਿਤਾ ਦੀ ਪਹਿਲੀ ਮਤਲਬ ਪਹਿਲੀ ਵਾਰੀ ਦੇਖਿਆ।
ਹਾਂਜੀ, ਢਾਈ ਸਾਲ ਦੀ ਹੋ ਗਈ ਸੀ ਮੈਂ। ਪਹਿਲੀ ਪਹਿਲੀ ਵਾਰ ਦੇਖਿਆ, ਬਿਲਕੁਲ ਜੀ। ਉਦੋਂ ਤੁਹਾਨੂੰ ਪਤਾ ਨਾ ਕੋਈ ਫੋਨ ਹੁੰਦੇ ਆ ਨਾ ਕੁਛ, ਤੇ ਪਤਾ ਹੀ ਨਹੀਂ ਸੀਗਾ।
ਹੂੰ
ਰਹਿੰਦੇ ਵੀ ਅਸੀਂ ਨਾਨਕੇ ਸੀਗੇ, ਤਾਂ ਚੋਰੀ ਛਿਪੇ ਜਿਹੜਾ ਹੈ ਮੇਰੇ ਦਾਦੀ ਦਾਦੇ ਹੋਣਾਂ ਨੇ ਸਾਨੂੰ ਮਿਲਣ ਆਉਣਾ।
ਕਦੀ ਅਸੀਂ ਚਲੇ ਜਾਣਾ, ਕਦੀ ਕਿਤੇ ਭੂਆ ਜੀ ਕੋਲ ਚਲੇ ਜਾਣਾ, ਇੱਦਾਂ ਹੀ ਬਸ ਕੇ ਕਦੀ ਕਿਤੇ ਕਦੀ ਕਿਤੇ ਲੁਕ ਛਿਪ ਕੇ ਟਾਈਮ ਕੱਢਿਆ ਸੀ।
ਹੂੰ ਹੂੰ ਤੁਹਾਡੇ ਦਾਦਾ ਜੀ ਦੱਸਦੇ ਹੋਣਗੇ ਵੀ ਉਦੋਂ ਮਾਹੌਲ ਕੀ ਸੀਗਾ ਜਦੋਂ ਫੌਜ ਛੱਡ ਕੇ ਆਏ ਨੇ। ਫੌਜ ਵੱਲੋਂ ਵੀ ਕਹਿੰਦੇ ਪ੍ਰੈਸ਼ਰ ਬਹੁਤ ਜ਼ਿਆਦਾ ਪਾਇਆ ਗਿਆ ਸੀ ਇਹਨਾਂ ਦੇ ਉੱਪਰ, ਤੇ ਜਦੋਂ ਇੱਥੇ ਆਏ ਤੇ ਫਿਰ ਜੇਲ੍ਹ ਦੇ ਵਿੱਚ ਚਲੇ ਗਏ ਸੀ। ਥੋੜੀ ਜੇ ਤੁਹਾਨੂੰ ਕਹਾਣੀ ਯਾਦ ਹੋਵੇ।
ਜੀ, ਜਦੋਂ ਉੱਨੀ ਸੌ ਚੁਰਾਸੀ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਅਟੈਕ ਹੋਇਆ ਸੀ ਨਾ, ਤਾਂ ਮੇਰੇ ਫਾਦਰ ਸਾਹਿਬ ਉਦੋਂ ਸਿੱਖ ਰੈਜੀਮੈਂਟ ਵਿੱਚ ਸੀਗੇ।
ਹੂੰ
ਤਾਂ ਜਦੋਂ ਇਹਨਾਂ ਨੂੰ ਪਤਾ ਲੱਗਾ, ਉਦੋਂ ਸਰਕਾਰ ਨੇ ਤਾਂ ਸਾਰੇ ਕਨੈਕਸ਼ਨ ਕੱਟ ਦਿੱਤੇ ਸੀਗੇ। ਤਾਂ ਇਹਨਾਂ ਨੂੰ ਇੱਕ ਰੇਡੀਓ ਤੋਂ ਪਤਾ ਲੱਗ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਅਟੈਕ ਹੋਇਆ ਆ।
ਹੂੰ
ਇਹਨਾਂ ਨੇ ਉਦੋਂ ਹੀ ਕੁਛ ਨਹੀਂ ਸੋਚਿਆ, ਆਪਣੇ ਹਥਿਆਰਬੰਦ ਹੋ ਕੇ ਆਪਣੇ ਸਾਥੀਆਂ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਾਲੇ ਪਾ ਲਏ। ਇੱਦਾਂ ਹੀ, ਕੋਈ ਗੱਡੀ ਨਹੀਂ, ਕੋਈ ਕੁਛ ਨਹੀਂ, ਤੁਰ ਕੇ।
ਅੱਛਾ। ਹੂੰ
ਤਾਂ ਇਹਨਾਂ ਨੂੰ ਜਿਹੜਾ ਰਸਤੇ ਵਿੱਚੋਂ ਫੜ ਲਿਆ ਗਿਆ। ਕੋਰਟ ਮਾਰਸ਼ਲ ਵਾਲੇ ਕਾਫੀ ਲੰਮਾ ਸਮਾਂ ਜੇਲ੍ਹ ਕੱਟਣੀ ਪਈ ਤੇ ਉੱਧਰੋਂ ਸਾਡੇ ਪਰਿਵਾਰ ਨੂੰ ਇੰਨਾ ਜ਼ਿਆਦਾ ਤੰਗ ਕਰਦੇ ਸੀ ਨਾ ਸਾਰੇ, ਸਾਡੇ ਪਰਿਵਾਰ ਨੂੰ ਮਤਲਬ ਕਿ ਇਹਨਾਂ ਨੇ ਇੱਕ ਇੱਕ ਵਾਰ ਥਾਣਾ ਵਿਖਾਇਆ ਆ।
ਹੂੰ
ਉਹਨਾਂ ਨੂੰ ਲੈ ਜਾਂਦੇ ਸੀਗੇ, ਇਹ ਵੀ ਨਹੀਂ ਦੱਸ ਕੇ ਜਾਂਦੇ ਕਿ ਅਸੀਂ ਲੈ ਕੇ ਕਿੱਥੇ ਚੱਲੇ ਆ ਤੇ ਕਿਉਂ ਲੈ ਕੇ ਚੱਲੇ ਆ।
ਹੂੰ
ਲੈ ਕੇ ਦੋ ਦੋ ਹਫ਼ਤੇ ਜਿਹੜਾ ਆ ਸਾਡੇ ਪਰਿਵਾਰ ਦਾ ਪਤਾ ਨਹੀਂ ਸੀਗਾ ਹੁੰਦਾ ਕਿ ਸਾਡਾ ਪਰਿਵਾਰ ਕਿੱਥੇ ਆ।
ਹੂੰ ਵੀ ਇਹ ਵੀ ਨਹੀਂ ਪਤਾ ਵੀ ਹੈਗੇ ਨੇ ਜਾਂ ਨਹੀਂ ਹੈਗੇ।
ਤਾਂ ਉਹ ਹੈਗੇ ਕਿ ਨਹੀਂ ਹੈਗੇ। ਈਵਨ ਸਾਡੇ ਨੂੰ, ਮੇਰੇ ਮਾਤਾ ਜੀ ਨੂੰ ਇਹ ਵੀ ਨਹੀਂ ਸੀ ਪਤਾ। ਮੇਰੇ ਦਾਦੀ ਜੀ ਹੁਣੀ ਦੱਸਦੇ ਆ ਕਿ ਸਾਨੂੰ ਪਤਾ ਨਹੀਂ ਸੀ ਕਿ ਸਾਡਾ ਪੁੱਤ ਜਿੰਦਾ ਵੀ ਆ ਕਿ ਨਹੀਂ ਆ।
ਜਦੋਂ ਢਾਈ ਸਾਲ ਬਾਅਦ ਆਏ ਨੇ।
ਹਾਂਜੀ, ਮਤਲਬ ਕਿ ਪਤਾ ਹੀ ਨਹੀਂ ਸੀਗਾ ਕਿ ਉਹ ਜਿੰਦਾ ਹੈਗੇ ਵੀ ਆ ਕਿ ਨਹੀਂ, ਰਸਤੇ ਵਿੱਚੋਂ ਕਿੱਥੇ ਲੈ ਗਏ ਆ, ਕੀ ਕਰਦੇ ਆ, ਕੁਛ ਪਤਾ ਨਹੀਂ।
ਹੂੰ ਹੂੰ
ਟੈਲੀਫੋਨ ਤਾਂ ਉਦੋਂ ਹੁੰਦੇ ਸੀ ਨਹੀਂ।
ਹੂੰ
ਤਾਂ ਉਸ ਚੀਜ਼ ਦਾ ਪਤਾ ਜਿਹੜਾ ਆ ਇਹਨਾਂ ਨੂੰ ਡੇਢ ਡੇਢ ਕੁ ਸਾਲ ਬਾਅਦ ਪਤਾ ਲੱਗਾ ਆ ਕਿ ਇਹ ਇਹਨਾਂ ਨੂੰ ਜੇਲ੍ਹ ਵਿੱਚ ਉੱਥੇ ਜਿਹੜਾ ਆ ਬੰਦ ਕੀਤਾ ਗਿਆ ਆ।
ਤੇ ਤਸ਼ੱਦਦ ਵੀ ਬਹੁਤ ਹੋਇਆ ਹੋਊਗਾ।
ਬਹੁਤ ਜ਼ਿਆਦਾ ਤਸ਼ੱਦਦ, ਇਹਨਾਂ ਨੂੰ ਤਾਂ ਭੁੱਖੇ ਰੱਖਦੇ ਸੀਗੇ।
ਹੂੰ
ਤਾਂ ਇਹ ਵੀ ਕਨਵਿੰਸ ਕੀਤਾ ਜਾਂਦਾ ਸੀਗਾ ਕਿ ਤੁਸੀਂ ਜਿਹੜਾ ਆ ਦੁਬਾਰਾ ਜਿਹੜੀ ਆ ਆਰਮੀ ਜਿਹੜੀ ਜੁਆਇਨ ਕਰੋ, ਉੱਥੇ ਜਾਓ ਤੁਸੀਂ।
ਹੂੰ
ਤਾਂ ਉਹਨਾਂ ਨੇ, ਤੁਹਾਨੂੰ ਪਤਾ ਆ, ਜਿਹੜੇ ਆਪਣੇ ਧਰਮ ਲਈ ਖੜ੍ਹ ਗਏ ਖੜ੍ਹ ਗਏ ਬਸ।
ਹੂੰ
ਇਹਨਾਂ ਨੇ ਉਹਨਾਂ ਦੀ ਇੰਨੀ ਮੰਨੀ, ਆਪਣੀ ਜਿਹੜੀ ਗੱਲ 'ਤੇ ਉਹ ਡਟੇ ਰਹੇ ਆ।
ਹੂੰ
ਤਾਂ ਮੈਨੂੰ ਤਾਂ ਬਹੁਤ ਸੱਚੀ ਫਕਰ ਮਹਿਸੂਸ ਹੁੰਦਾ ਆ ਕਿ ਮੈਂ ਉਸ ਧਰਮੀ ਫੌਜੀ ਪਿਓ ਦੀ ਧੀ ਆ।
ਹੂੰ ਤਾਂ ਫਿਰ ਛਿਆਸੀ ਸਤਾਸੀ ਤੋਂ ਬਾਅਦ ਫਿਰ ਕੀ ਸੀਗਾ ਜਦੋਂ ਤੁਹਾਡੇ ਫਾਦਰ ਸਾਹਿਬ ਵਾਪਸ ਆ ਗਏ, ਉਦੋਂ ਫੈਮਿਲੀ ਦੀ ਕੀ ਪੋਜੀਸ਼ਨ ਸੀਗੀ, ਕਿਉਂਕਿ ਜੌਬ ਵੀ ਚਲੀ ਗਈ ਉਦੋਂ ਤਾਂ?
ਬਹੁਤ ਜ਼ਿਆਦਾ ਫਕਰ ਮਹਿਸੂਸ ਹੁੰਦਾ ਹੈ। ਹੂੰ ਹੂੰ ਉਹ ਤੋਂ ਬਾਅਦ 'ਚ ਨਾ ਮੇਰੇ ਮਦਰ ਜਿਹੜੇ ਆ, ਉਹ ਤੁਹਾਨੂੰ ਪਤਾ ਆ ਕਿ ਪੜ੍ਹੇ ਲਿਖੇ ਆ ਤੇ ਹਾਂਜੀ, ਤੇ ਨਹੀਂ ਉਦੋਂ ਨੌਕਰੀ ਨਹੀਂ ਸੀ ਮਿਲੀ ਇਹਨਾਂ ਨੂੰ।
ਟੀਚਰ ਸੀਗੇ। ਹੂੰ ਅੱਛਾ ਜੀ।
ਜਦੋਂ ਮੇਰੇ ਫਾਦਰ ਸਾਹਿਬ ਆ ਗਏ ਆ, ਇਹਨਾਂ ਨੇ ਜੇ ਬੀ ਟੀ ਕੰਪਲੀਟ ਕੀਤੀ ਆ ਮੇਰੇ ਮਦਰ ਨੇ, ਤਾਂ ਉਹ ਤੋਂ ਬਾਅਦ ਇਹਨਾਂ ਨੂੰ ਜਿਹੜੀ ਆ ਗੌਰਮੈਂਟ ਜੋਬ ਮਿਲ ਗਈ।
ਹੂੰ
ਤੇ ਉਹ ਵੀ ਜਿਹੜਾ ਆ ਸਭ ਤੋਂ ਪਹਿਲਾਂ ਜਿਹੜਾ ਹੈ ਖੇਮਕਰਨ ਸੀਗਾ ਜਾਣਾ ਪੈਂਦਾ।
ਹੂੰ
ਤਾਂ ਮੈਂ ਤਾਂ ਬਹੁਤ ਛੋਟੀ ਸੀਗੀ, ਤਾਂ ਮੈਨੂੰ ਨਾਨੀ ਜੀ ਕੋਲ ਹੀ ਛੱਡ ਜਾਂਦੇ ਸੀਗੇ।
ਹੂੰ
ਤਾਂ ਮੈਂ ਤਾਂ ਬਿਮਾਰ ਵੀ ਕਾਫੀ ਰਹੀ ਹਾਂ ਵੀ ਵੀ ਮਾਂ ਦਾ ਵਿਛੋੜਾ ਤੁਹਾਨੂੰ ਪਤਾ ਹੀ ਆ, ਸਾਰਾ ਸਾਰਾ ਦਿਨ ਨਹੀਂ ਆਉਣਾ, ਰਾਤ ਨੂੰ ਉਹਨਾਂ ਨੇ ਆਉਣਾ।
ਹੂੰ
ਤਾਂ ਸਟਰਗਲ ਤਾਂ ਬਹੁਤ ਦੇਖਿਆ ਆ। ਬਾਅਦ 'ਚੋਂ ਅਸੀਂ ਕਾਫੀ ਟਾਈਮ ਬਾਅਦ ਜਿਹੜਾ ਆ ਆਪਣੇ ਪਿੰਡ ਜਿਹੜੀ ਆ ਉਹ ਵਾਪਸੀ ਕੀਤੀ ਆ, ਜਦੋਂ ਇਹ ਸਾਰਾ ਮਾਹੌਲ ਜਿਹੜਾ ਆ ਸਹੀ ਹੋਇਆ ਆ।
ਹੂੰ
ਉਹ ਤੋਂ ਬਾਅਦ ਵੀ ਜਦੋਂ ਮੇਰੇ ਫਾਦਰ ਸਾਹਿਬ ਆ ਗਏ, ਮਾਹੌਲ ਬਿਲਕੁਲ ਨਹੀਂ ਸੀ ਸਹੀ।
ਹੂੰ
ਉਹਨਾਂ ਨੂੰ ਵੀ ਬਾਅਦ ਚੋਂ ਵੀ ਪੁੱਛਗਿੱਛ ਲਈ ਕਦੀ ਕਿਤੇ ਲੈ ਜਾਂਦੇ ਸੀ, ਕਦੀ ਕਿਤੇ ਲੈ ਜਾਂਦੇ ਸੀਗੇ। ਉਹ ਤਰ੍ਹਾਂ ਸ਼੍ਰੋਮਣੀ ਕਮੇਟੀ ਸੀਗੀ ਜਿਨ੍ਹਾਂ ਨੇ ਇਹਨਾਂ ਨੂੰ ਧਰਮੀ ਫੌਜੀ ਦਾ ਨਾਂ ਦਿੱਤਾ ਤੇ ਇਹਨਾਂ ਦੀ ਬਾਂਹ ਫੜੀ ਆ, ਫਿਰ ਸਾਡੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਆਈ ਆ।
ਬਹੁਤੇ ਧਰਮੀ ਫੌਜੀ ਤਾਂ ਇਹ ਵੀ ਕਹਿੰਦੇ ਆ, ਨਾ ਤਾਂ ਸਾਨੂੰ ਸਰਕਾਰਾਂ ਨੇ ਕੁਝ ਦਿੱਤਾ, ਨਾ ਜਿਨ੍ਹਾਂ ਨੇ ਸਾਨੂੰ ਸੱਦਿਆ ਸੀਗਾ ਉਹਨਾਂ ਨੇ ਕੁਝ ਦਿੱਤਾ, ਤੇ ਨਾ ਹੀ ਸਾਡਾ ਜਥੇਬੰਦੀਆਂ ਨੇ ਕੁਝ ਕੀਤਾ। ਇਹ ਵੀ ਰੋਸ ਰਹਿੰਦਾ। ਤੁਹਾਡੇ ਪਰਿਵਾਰ ਨੂੰ ਕੋਈ ਰੋਸ ਸੀਗਾ?
ਨਹੀਂ ਜੀ, ਅਸੀਂ ਜਿੰਨੇ ਸਾਡੇ ਨਾਲ ਪਰਿਵਾਰ, ਮੈਂ ਬੜੇ ਆਪਣੇ ਫਾਦਰ ਸਾਹਿਬ ਨਾਲ ਜਿਹੜੇ ਉਹਨਾਂ ਦੇ ਨਾਲ ਸੀਗੇ ਜਿਹੜੇ ਧਰਮੀ ਫੌਜੀ, ਮੈਂ ਬਹੁਤ ਹਾਲੇ ਤੱਕ ਸਾਡੇ ਪਰਿਵਾਰ ਉਹਨਾਂ ਨਾਲ ਵਿਚਰਦੇ ਆਉਂਦੇ ਆ।
ਅੱਛਾ।
ਸਾਰੇ ਆਪਣੇ ਤਰਨ ਤਾਰਨ ਤੋਂ ਕਾਫੀ ਪਰਿਵਾਰ ਨੇ ਜਿਹੜੇ ਸਾਡੇ ਨਾਲ ਵਿਚਰਦੇ ਹੁੰਦੇ ਆ ਐਜ਼ ਅ ਪਰਿਵਾਰ ਮੈਂਬਰ। ਤਾਂ ਸਾਰਿਆਂ ਦੀਆਂ ਜਿਹੜੀਆਂ ਵਾ ਸ਼੍ਰੋਮਣੀ ਕਮੇਟੀ ਨੇ ਬਾਂਹ ਫੜੀ ਆ ਉਦੋਂ, ਇਹਨਾਂ ਦੇ ਮਸਲੇ ਹੱਲ ਕੀਤੇ ਆ।
ਹੂੰ ਹੂੰ
ਤਾਂ ਇਹ ਤਾਂ ਗੱਲ ਬਹੁਤ ਗਲਤ ਹੈ ਜੇ ਅਸੀਂ ਇਹ ਕਹੀਏ, ਤੇ ਫਿਰ ਵੀ ਜੇ ਕੋਈ ਕੋਈ ਹਨਾ ਕੋਈ ਰਹਿ ਗਿਆ ਆ ਤਾਂ ਇਹ ਤਾਂ ਅਸੀਂ ਇਹੀ ਅਪੀਲ ਕਰਾਂਗੇ ਕਿ ਇਹਨਾਂ ਦੀ ਜਿਹੜੀ ਆ ਸੁਣਵਾਈ ਜਲਦ ਤੋਂ ਜਲਦ ਕੀਤੀ ਜਾਵੇ।
ਤੁਹਾਡੀ ਫੈਮਿਲੀ ਨੇ ਇਸ ਤੋਂ ਪਹਿਲਾਂ ਤਾਂ, ਜਿੰਨਾ ਕਿ ਮੈਨੂੰ ਤੁਹਾਡੇ ਬਾਰੇ ਪਤਾ ਜਾਂ ਤੁਹਾਡੀ ਫੈਮਿਲੀ ਬਾਰੇ ਪਤਾ, ਪਹਿਲਾਂ ਕਦੀ ਇਲੈਕਸ਼ਨ ਨਹੀਂ ਲੜੀ ਤੁਸੀਂ, ਇਹ ਪਹਿਲਾ ਚਾਂਸ ਹੈ। ਕਿਵੇਂ ਜਾ ਰਿਹਾ ਐਕਸਪੀਰੀਅੰਸ? ਠੀਕ ਜਾ ਰਿਹਾ ਕਿ ਜਾਂ ਰੌਲਾ ਗੋਲਾ ਜ਼ਿਆਦਾ?
ਨਹੀਂ, ਰੋਲੇ ਗੋਲੇ ਤੋਂ ਤਾਂ ਅਸੀਂ ਦੂਰ ਹੀ ਰਹਿੰਦੇ ਆ। ਅਸੀਂ ਜੀ ਸੇਵਾ ਕਰਨ ਆਏ ਆ, ਸਾਨੂੰ ਇਹ ਨਹੀਂ ਕਿ ਅਸੀਂ ਰਾਜਨੀਤੀ ਕਰ ਰਹੇ ਆ, ਰਾਜਨੀਤੀ ਬਿਲਕੁਲ ਨਹੀਂ। ਜੇ ਜੋ ਆਪਣੇ ਮਨ 'ਚ ਆ ਨਾ ਸੱਚੇ ਦਿਲੋਂ, ਉਹੀ ਸਾਡੀ ਜ਼ੁਬਾਨ ਤੇ ਆ। ਇਹ ਨਹੀਂ ਕਿ ਅਸੀਂ ਉਹ ਕਰ ਦਿਆਂਗੇ ਜੀ, ਉਹ ਕਰ ਦਿਆਂਗੇ, ਨਹੀਂ। ਬਸ ਜਿਹੜੇ ਤੁਹਾਨੂੰ ਕਹਿੰਦੇ ਓਪੋਜ਼ਿਟ ਪਾਰਟੀ ਹੁੰਦੀ ਆ, ਜੋ ਸਾਡੇ ਤੇ ਤੰਜ ਕੱਸਦੀ ਆ, ਉਹਦਾ ਜਵਾਬ ਦਿੰਨੇ ਆ। ਅਸੀਂ ਆਪ ਨਹੀਂ ਪਹਿਲਾਂ ਕੁਝ ਵੀ ਕਹਿੰਦੇ, ਜੋ ਕਹਿੰਦੇ ਉਹਦਾ ਜਵਾਬ ਤੁਹਾਨੂੰ ਪਤਾ ਹੀ ਆ, ਦੇਣਾ ਤਾਂ ਬਣਦਾ ਹੀ ਆ। ਤਾਂ ਬਹੁਤ ਵਧੀਆ ਚੱਲ ਰਿਹਾ ਹੈ, ਹਲਕੇ ਦੀ ਸੇਵਾ ਲਈ ਆਏ ਆ ਤੇ ਸੇਵਾ ਕਰਦੇ ਰਹਾਂਗੇ।
ਤੁਹਾਡੇ ਮਨ 'ਚ ਕੀ ਆ? ਤੁਸੀਂ ਕਹਿ ਰਹੇ ਹੋ ਜੋ ਸਾਡੀ ਜ਼ੁਬਾਨ ਤੇ ਨਹੀਂ, ਜਿਹੜਾ ਮਨ 'ਚ, ਮਨ 'ਚ ਕੀ ਤੁਹਾਡੇ ਹਲਕੇ ਦੇ ਲਈ?
ਮਨ 'ਚ ਇਹ ਆ ਕਿ ਸਾਡਾ ਹਲਕਾ ਜਿਹੜਾ ਹੈ ਨਾ ਪੰਥਕ ਹਲਕਾ ਆ, ਤੇ ਮੈਨੂੰ ਇਹ ਹੈ ਕਿ ਹੁਣ ਇਹ ਹਲਕਾ ਜਿਹੜਾ ਹੈ ਇਹਨੂੰ ਲੋੜ ਹੈ ਇਹੋ ਜਿਹੇ ਲੀਡਰ ਦੀ ਜਿਹੜਾ ਇਹਨਾਂ ਦੀ ਸੁਣਵਾਈ ਕਰ ਸਕੇ, ਕਿਉਂਕਿ ਵੋਟ ਤਾਂ ਵਿਚਾਰੇ ਪਾ ਦਿੰਦੇ ਆ ਕਿ ਹਾਂ ਇਸ ਬੰਦੇ ਨੇ ਸਾਡੀ ਸੁਣਵਾਈ ਕਰਨੀ ਆ, ਇਦਾਂ ਹੋ ਜਾਏਗਾ, ਪਰ ਉਦਾਂ ਹੋ ਨਹੀਂ ਪਾ ਰਿਹਾ। ਆਪਣਾ ਦਸ ਸਾਲ ਤੋਂ ਹਲਕਾ ਜਿਹੜਾ ਵਿਕਾਸ ਪੱਖੋਂ ਪਿੱਛੇ ਆ।
ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ ਉਹ ਇਹ ਪ੍ਰਚਾਰ ਕਰ ਰਹੇ ਆ ਵੀ ਜੇ ਤੁਸੀਂ ਮੈਨੂੰ ਜਿਤਾਓਗੇ ਹਲਕੇ ਦਾ ਵਿਕਾਸ ਤਾਂ ਹੀ ਹੋਣਾ, ਕਿਉਂਕਿ ਸਰਕਾਰ ਸਾਡੀ ਹੈ, ਹੋਰ ਕਿਸੇ ਨੂੰ ਜਿਤਾ ਲਓਗੇ ਫਾਇਦਾ ਕੋਈ ਨਹੀਂ।
ਫਾਇਦਾ ਕਿਉਂ ਕੋਈ ਨਹੀਂ? ਜ਼ਰੂਰੀ ਨਹੀਂ ਵੀ ਜਿਹੜੇ ਕੰਮ ਹੋਣੇ ਆ ਉਹ ਸਰਕਾਰ 'ਚ ਰਹਿ ਕੇ ਹੀ ਹੋਣੇ ਆ। ਤੁਸੀਂ ਜੇ ਉਹ ਕਹਿ ਰਹੇ ਆ, ਤੁਸੀਂ ਦੋ ਤਿੰਨ ਵਾਰ ਐਮਐਲਏ ਬਣੇ ਹੋ, ਕੀ ਗੱਲ ਤੁਹਾਡੇ ਕੋਲ ਕੁਝ ਨਹੀਂ ਹੈਗਾ ਹਲਕੇ ਤੇ ਲਾਉਣ ਨੂੰ? ਤੁਸੀਂ ਆਪਣੇ ਪੱਲਿਓਂ ਲਾ ਦਿਓ ਕੁਛ। ਅਸੀਂ ਤਾਂ ਜੀ ਜਦੋਂ ਆਪਣਾ ਇਲੈਕਸ਼ਨ ਅਨਾਉਂਸ ਹੋਈ ਆ, ਅਸੀਂ ਬੀੜ ਬਾਬਾ ਬੁੱਢਾ ਸਾਹਿਬ ਚੈਰੀਟੇਬਲ ਹਸਪੀਟਲ ਜਿਹੜਾ ਆ ਉਦੋਂ ਹੀ ਓਪਨ ਕਰਵਾਤਾ। ਅਸੀਂ ਤਾਂ ਵੇਟ ਹੀ ਨਹੀਂ ਕੀਤੀ ਕਿ ਜਾਂ ਜੀ ਇਲੈਕਸ਼ਨ ਹੋ ਜੇ ਸਾਨੂੰ ਪਤਾ ਲੱਗ ਜੇ ਕੌਣ ਜਿੱਤਦਾ ਕੌਣ ਹਾਰਦਾ, ਇਹਦੀ ਵੇਟ ਨਹੀਂ ਕੀਤੀ ਅਸੀਂ। ਅਸੀਂ ਉਦੋਂ ਹੀ ਜਿਹੜਾ ਕੰਮ ਕਰਵਾ ਸਕਦੇ ਹਾਂ ਅਸੀਂ ਕਰਵਾ ਸਕਦੇ ਹਾਂ।
ਹੂੰ
ਹੁਣ ਮੈਂ ਤੁਹਾਨੂੰ ਦੱਸਦਾ ਵਾਂ ਕਿ ਬੀੜ ਬਾਬਾ ਬੁੱਢਾ ਸਾਹਿਬ ਨੂੰ ਜਾਂਦਾ ਹੋਇਆ ਮੀਆਂਪੁਰ ਤੋਂ ਜਿਹੜਾ ਰਸਤਾ ਆ, ਪੁਲ ਜਿਹੜਾ ਹੈ, ਉਹਦੀ ਹਾਲਤ ਬਹੁਤ ਖਰਾਬ ਹੈ, ਟੁੱਟ ਹੀ ਚੁੱਕਾ ਸੀਗਾ।
ਮੈਂ ਡੀਸੀ ਸਾਹਿਬ ਨੂੰ ਬਹੁਤ ਵਾਰ ਅਪੀਲ ਵੀ ਕਰ ਚੁੱਕੀ ਹਾਂ, ਪਰ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੈ, ਪ੍ਰਸ਼ਾਸਨ ਦੀ ਸਿਹਤ ਤੇ ਕੋਈ ਅਸਰ ਨਹੀਂ ਆ,
ਇਹੀ ਤੇ ਗੱਲ ਆ ਨਾ, ਜੇ ਤੁਸੀਂ ਕੱਲ੍ਹ ਨੂੰ ਐਮ ਐਲ ਏ ਬਣ ਗਏ ਫਿਰ ਵੀ ਤਾਂ ਉਹਨਾਂ ਦੀ ਸਿਹਤ ਤੇ ਅਸਰ ਹੀ ਨਹੀਂ ਹੋਣਾ ਕੋਈ।
ਸਿਹਤ ਤੇ ਕੋਈ ਅਸਰ ਨਹੀਂ ਹੋਣਾ। ਫਿਰ ਵੀ ਆਪਾਂ ਜਿਹੜਾ ਹਲਕੇ ਦੀ ਸੰਗਤ ਨਾਲ ਜਿਹੜਾ ਆ ਆਰਜੀ ਪੁੱਲ ਤਿਆਰ ਕੀਤਾ ਆ, ਤੇ ਵਾਹਿਗੁਰੂ ਕਿਰਪਾ ਕਰਨ ਅਸੀਂ ਉਹ ਪੱਕਾ ਪੁੱਲ ਵੀ ਬਣਵਾ ਦਿਆਂਗੇ।
ਹੂੰ ਹੂੰ
ਤੇ ਇਹ ਗੱਲ ਆ ਕਿ ਜਿਹੜਾ ਕੰਮ ਕਰਨਾ ਚਾਹੁੰਦਾ ਆ ਉਹਨੇ ਸੱਤਾ ਤੋਂ ਬਿਨਾਂ ਵੀ ਕਰੀ ਜਾਣੇ ਆ, ਜ਼ਰੂਰੀ ਨਹੀਂ ਸੱਤਾ ਚ ਆਣ ਕੇ ਹੋਣਾ।
ਹੂੰ ਤੁਹਾਡਾ ਪਰਿਵਾਰ ਇਹ ਪ੍ਰਚਾਰ ਕਰ ਰਿਹਾ ਕਿ ਧਰਮੀ ਫੌਜੀਆਂ ਦਾ ਪਰਿਵਾਰ ਹੈ, ਧਰਮ ਦੇ ਲਈ ਖੜੇ ਨੇ, ਧਰਮ ਲਈ ਬਹੁਤ ਕੁਰਬਾਨੀਆਂ ਪਰਿਵਾਰ ਨੇ ਦਿੱਤੀਆਂ ਨੇ। ਇੱਕ ਪਾਸੇ ਮਨਦੀਪ ਸਿੰਘ ਵੀ ਖੜੇ ਨੇ, ਉਹ ਕਹਿੰਦੇ ਵੀ ਅਸੀਂ ਪੰਥ ਦੇ ਲਈ ਬਹੁਤ ਕੁਝ ਸਾਡੇ ਪਰਿਵਾਰ ਨੇ ਕੀਤਾ, ਪੰਥ ਨੇ ਹੀ ਸਾਨੂੰ ਖੜਾ ਕੀਤਾ ਤੇ ਪੰਥ ਹੀ ਸਾਨੂੰ ਜਿਤਾਊਗਾ। ਤੁਹਾਨੂੰ ਕੀ ਲੱਗਦਾ ਵੀ ਹੁਣ ਕਿਹਨੂੰ ਮੰਨੀਏ ਪੰਥਕ, ਤੁਸੀਂ ਪੰਥਕ ਹੋ ਜ਼ਿਆਦਾ ਕਿ ਜਾਂ ਉਹ ਪੰਥਕ ਨੇ?
ਜੀ ਮੈਂ ਕਿਸੇ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੀ। ਮੈਂ ਤੁਹਾਨੂੰ ਇਹੋ ਦੱਸ ਦੇਣਾ ਚਾਹੁੰਦੀ ਹਾਂ ਕਿ ਇੱਕ ਆਪਣੇ ਵੱਡੇ ਵਡੇਰਿਆਂ ਬਜ਼ੁਰਗਾਂ ਤੋਂ ਪੁੱਛ ਕੇ ਵੇਖਿਓ ਕਿ ਇੱਕ ਧਰਮੀ ਫੌਜੀ ਦੀ ਦੇਣ ਕੀ ਆ ਸਾਡੇ ਧਰਮ ਨੂੰ, ਸਾਡੇ ਪੰਜਾਬ ਨੂੰ ਇੱਕ ਧਰਮੀ ਫੌਜੀ ਦੀ ਦੇਣ ਕੀ ਆ।
ਹੂੰ
ਅੱਜ ਕੱਲ੍ਹ ਤਾਂ ਕੋਈ ਆਪਣੇ ਦੋ ਸੌ ਦੀ ਤਿੰਨ ਸੌ ਦੀ ਦਿਹਾੜੀ ਕੀ, ਕੋਈ ਹਜ਼ਾਰ ਰੁਪਏ ਦੀ ਆਪਣੀ ਨੌਕਰੀ ਨਹੀਂ ਛੱਡਦਾ, ਕੋਈ ਸਰਪੰਚੀ ਨਹੀਂ ਛੱਡਦਾ, ਤੇ ਉਹਨਾਂ ਨੇ ਤਾਂ ਉਦੋਂ ਆਪਣੀ ਸਰਕਾਰੀ ਨੌਕਰੀ ਛੱਡੀ ਆ ਉਸ ਵੇਲੇ।
ਹੂੰ ਹੂੰ
ਤਾਂ ਮੈਂ ਤਾਂ ਇਹੋ ਅਪੀਲ ਕਰਾਂਗੀ ਕਿ ਇੱਕ ਧਰਮੀ ਫੌਜੀ ਦੀ ਦੇਣ ਤੁਸੀਂ ਦੇਖੋ ਕਿ ਉਹਨਾਂ ਦੀ ਦੇਣ ਕਿੰਨੀ ਆ ਆਪਣੇ ਪੰਥ ਨੂੰ, ਤਾਂ ਤੁਸੀਂ ਸਾਡਾ ਸਾਥ ਦਿਓ।
ਹੂੰ
ਮੈਂ ਤਾਂ ਇਹੀ ਅਪੀਲ ਕਰੂੰਗੀ ਜੀ।
ਤੁਸੀਂ ਇੱਕ ਟਾਈਮ ਤੇ ਤੁਹਾਡਾ ਪਰਿਵਾਰ ਜਾਂ ਫਿਰ ਜਿਹੜਾ ਤੁਹਾਡਾ ਆਜ਼ਾਦ ਗਰੁੱਪ ਹੈ ਉਹ ਹਰਮੀਤ ਸਿੰਘ ਸੰਧੂ ਹੋਣਾ ਦਾ ਵੀ ਸਾਥ ਦਿੰਦੇ ਰਹੇ ਨੇ। ਸ਼ਾਇਦ ਵਿਛੜੇ ਵੀ ਇਸੇ ਕਰਕੇ ਸੀਗੇ ਵੀ ਉਹ ਪੋਲਿਟਿਕਸ ਤੋਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਉਹ ਪਿੱਛੇ ਹੋ ਗਏ ਸੀਗੇ, ਤਾਂ ਹੀ ਤੁਹਾਡਾ ਇੱਕ ਗਰੁੱਪ ਬਣਿਆ ਸੀਗਾ। ਹਰਮੀਤ ਸਿੰਘ ਸੰਧੂ ਨੂੰ ਤੁਹਾਡਾ ਗਰੁੱਪ ਪਰਸਨਲ ਤੌਰ ਦੇ ਉੱਪਰ ਕੀ ਮੰਨਦਾ ਵੀ ਉਹ ਇਨਸਾਨੀਅਤ ਤੌਰ ਦੇ ਉੱਪਰ ਠੀਕ ਨੇ ਕਿ ਜਾਂ ਉਹ ਪਾਰਟੀ ਗਲਤ ਚੁਣ ਲਈ ਉਹਨਾਂ ਨੇ?
ਜੀ ਮੈਂ ਤੁਹਾਨੂੰ ਦੱਸ ਦਵਾਂ ਕਿ ਹਰਮੀਤ ਸੰਧੂ ਸਾਡੀ ਆਜ਼ਾਦ ਗਰੁੱਪ ਨਾਲ ਕੋਈ ਲੈਣ ਦੇਣ ਹੈ ਨਹੀਂ ਉਹਨਾਂ ਦਾ, ਮਤਲਬ ਕਿ ਆਜ਼ਾਦ ਗਰੁੱਪ ਬਾਅਦ ਚੋਂ ਖੜਾ ਹੋਇਆ ਹੈ, ਉਹਨਾਂ ਦੀਆਂ ਇਲੈਕਸ਼ਨਾਂ ਪਹਿਲਾਂ ਹੁੰਦੀਆਂ ਰਹੀਆਂ ਨੇ।
ਹੂੰ ਆਜ਼ਾਦ ਗਰੁੱਪ ਵੀ ਪਹਿਲਾਂ ਅਕਾਲੀ ਦਲ ਨੂੰ ਸਮਰਥਨ ਦਿੰਦਾ ਰਿਹਾ।
ਆਜ਼ਾਦ ਗਰੁੱਪ 'ਚ ਉਹ ਉਹ ਬੰਦੇ ਨੇ ਜਿਹੜੇ ਕਾਂਗਰਸ ਦੇ ਵੀ ਨੇ, ਆਮ ਆਦਮੀ ਦੇ ਵੀ ਨੇ ਤੇ ਆਪਣੇ ਅਕਾਲੀ ਦਲ ਦੇ ਵੀ ਨੇ, ਕੋਈ ਇਕੱਲੇ ਸਪੈਸੀਫਿਕ ਅਕਾਲੀ ਦਲ ਦੇ ਨਹੀਂ ਆ।
ਹੂੰ ਠੀਕ ਹੈ। ਹੂੰ
ਸਾਰੇ ਜਿਹੜੇ ਆ ਉਹਨਾਂ ਨੇ ਜਦੋਂ ਆਪਣੀਆਂ ਧੱਕੇਸ਼ਾਹੀਆਂ ਦਸ ਸਾਲ ਤੋਂ ਜਿਹੜੀਆਂ ਸਰਕਾਰਾਂ, ਚਾਹੇ ਕਾਂਗਰਸ ਲਾ ਲਓ, ਆਮ ਆਦਮੀ ਲਾ ਲਓ, ਇਹਨਾਂ ਨੇ ਜੋ ਧੱਕੇਸ਼ਾਹੀਆਂ ਕੀਤੀਆਂ ਵਾ ਸਾਰਿਆਂ ਤੇ, ਤੇ ਕੋਈ ਇਹ ਨਹੀਂ ਦੇਖਿਆ ਕਿ ਆਹ ਸਾਡੀ ਪਾਰਟੀ ਦਾ ਬੰਦਾ ਆ ਜਾਂ ਨਹੀਂ ਆ, ਇਹਨਾਂ ਨੇ ਦੇ ਤੇਰੇ ਦੀ ਬਸ ਧੱਕੇ ਕੀਤੇ ਆ।
ਹੂੰ ਹੂੰ ਹੂੰ
ਤੇ ਉਸ ਚੀਜ਼ ਨੂੰ ਲੈ ਕੇ ਇਹਨਾਂ ਦੇ ਸਤਾਏ ਹੋਏ ਜਿਹੜੇ ਆ, ਇਹਨਾਂ ਨੇ ਆਪਣਾ ਗਰੁੱਪ ਆਜ਼ਾਦ ਗਰੁੱਪ ਖੜਾ ਕੀਤਾ। ਇਹਦਾ ਨਾਲ ਹਰਮੀਤ ਸੰਧੂ ਦਾ ਕੋਈ ਲੈਣ ਦੇਣ ਨਹੀਂ ਹੈਗਾ।
ਹੂੰ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਰਾਜਾ ਵੜਿੰਗ ਦਾ ਬਿਆਨ ਸੁਣਿਆ ਹੋਊਗਾ ਵੀ ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ। ਤੁਸੀਂ ਉਸ ਬਿਆਨ ਨੂੰ ਕਿਵੇਂ ਡੀਕੋਡ ਕਰਦੇ ਹੋ?
ਪਹਿਲੋਂ ਜੀ ਇਹ ਤਾਂ ਸਰਾਸਰ ਭੜਕਾਊ ਬਿਆਨ ਦਿੱਤਾ ਉਹਨਾਂ ਨੇ, ਤਾਂ ਜੋ ਜਿਹੜੇ ਆ ਪੰਜਾਬ ਵਿੱਚ ਆ ਆਪਸ 'ਚ ਹੀ ਜਿਹੜਾ ਆ ਆਪਣੇ ਜਿੰਨੇ ਵੀ ਭਾਈਚਾਰੇ ਆ, ਜਿੰਨੇ ਵੀ ਆਪਣੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਜਿੰਨੇ ਵੀ ਸਾਰੇ, ਇਹਨਾਂ ਵਿੱਚ ਪਾੜ ਪਵੇ।
ਹੂੰ ਹੂੰ ਹੂੰ
ਇਹ ਤਾਂ ਸਰਾਸਰ ਭੜਕਾਊ ਬਿਆਨ ਦਿੱਤਾ ਆ ਤੇ ਇਹ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ ਇਹਨਾਂ ਦਾ ਇਦਾਂ ਦਾ ਬਿਆਨ ਦੇਣਾ।
ਹੋ ਸਕਦਾ ਵੀ ਇਹ ਬਿਆਨ ਇਸ ਕਰਕੇ ਵੀ ਦਿੱਤਾ ਹੋਵੇ ਕਿਉਂਕਿ ਇਸ ਹਲਕੇ ਦੇ ਵਿੱਚ ਸ਼ਹਿਰੀ ਵੋਟਰ ਬਹੁਤ ਜ਼ਿਆਦਾ, ਤੇ ਸ਼ਹਿਰੀ ਵੋਟਰ ਉਹਨਾਂ ਨੂੰ ਲੱਗਦਾ ਵੀ ਉਹ ਕਾਂਗਰਸ ਦਾ ਵੋਟਰ ਹੈ, ਕਿਉਂਕਿ ਕਾਂਗਰਸ ਦਾ ਸਤਾਰਾਂ ਦੇ ਵਿੱਚ ਐਮਐਲਏ ਵੀ ਬਣਿਆ ਸੀਗਾ।
ਹੂੰ ਹੂੰ ਹੂੰ
ਤੁਸੀਂ ਮੰਨਦੇ ਹੋ ਵੀ ਇਸ ਚੀਜ਼ ਇਹ ਬਿਆਨ ਇਸ ਕਰਕੇ ਦਿੱਤਾ ਵੀ ਜਿਹੜਾ ਸ਼ਹਿਰੀ ਵੋਟਰ ਆ ਉਹਨੂੰ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਗੱਲ ਪਾਈ ਜਾਵੇ ਇਹ ਵਾਲੀ?
ਜੀ, ਉਹ ਤਾਂ ਹਰ ਪ੍ਰੋਪੋਗੰਡਾ ਅਪਣਾ ਰਹੇ ਨੇ, ਕੁਛ ਨਾ ਕੁਛ ਇਦਾਂ ਦਾ ਕਰ ਹੀ ਰਹੇ ਨੇ ਕਿ ਜਿਹੜਾ ਇਹਨਾਂ ਦੇ ਆਪਸ 'ਚ ਜਿਹੜਾ ਭਾਈਚਾਰਾ ਆ, ਚਾਹੇ ਕੋਈ ਵੀ ਆ, ਤੇ ਇਹਨਾਂ 'ਚ ਪਾੜ ਪੈ ਜਾਵੇ।
ਹੂੰ
ਪਰ ਆਪਾਂ ਸ਼ਹਿਰ ਦੇ ਵਿੱਚ ਆਪਣੇ ਹਿੰਦੂ ਪਰਿਵਾਰ ਆ, ਕਈ ਕਿੰਨੇ ਜਾਣੇ ਆ ਸਾਡੇ ਨਾਲ ਜੁੜੇ ਆ। ਮੈਂ ਤੁਹਾਨੂੰ ਦੱਸ ਦਵਾਂ ਕਿ ਸੋਨੂ ਦੋਦੇ ਕਹਿੰਦੇ ਆ, ਉਹ ਕਾਂਗਰਸ ਦੇ ਸੀਗੇ।
ਅੱਛਾ ਜੀ।
ਉਹਨਾਂ ਨੇ ਆਪਣੇ ਐਮਸੀ ਸੀ, ਮੌਜੂਦਾ ਐਮਸੀ ਨੇ ਸੋਨੂ ਦੋਦੇ ਜੀ, ਤਾਂ ਉਹ ਆਪਣੀ ਕਾਂਗਰਸ ਪਾਰਟੀ ਛੱਡ ਕੇ ਆ, ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ ਨੇ, ਉਹ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ ਨੇ।
ਹੂੰ
ਸਾਡੇ ਤਾਂ ਵਿੱਚ ਕੋਈ ਭੇਦਭਾਵ ਹੈ ਹੀ ਨਹੀਂ ਆ, ਤਾਂ ਉਹ ਸਾਡੇ ਨਾਲ ਐ ਮੋਢੇ ਨਾਲ ਮੋਢਾ ਜੋੜ ਕੇ ਸਾਡੀ ਜਿਹੜੀ ਕੰਪੇਨ ਜਿਹੜੀ ਆ ਨਾਲ ਸਾਂਭ ਰਹੇ ਨੇ।
ਹੂੰ ਹੂੰ ਸੁਖਬੀਰ ਸਿੰਘ ਬਾਦਲ ਹੋਣਾ ਦਾ ਕੀ ਵਿਜ਼ਨ ਹੈ ਪੰਜਾਬ ਨੂੰ ਲੈ ਕੇ? ਤੁਸੀਂ ਮਿਲੇ ਹੋਵੋਗੇ, ਤੁਸੀਂ ਵਿਦੇਸ਼ ਵੀ ਘੁੰਮਿਆ, ਉੱਥੇ ਰਹਿ ਕੇ ਆਏ ਹੋ, ਉੱਥੋਂ ਦਾ ਵੀ ਸਰਕਲ, ਉੱਥੋਂ ਦਾ ਸਿਸਟਮ ਤੁਸੀਂ ਦੇਖਿਆ, ਸੁਖਬੀਰ ਸਿੰਘ ਬਾਦਲ ਨਾਲ ਤੁਹਾਡੀਆਂ ਮੀਟਿੰਗਾਂ ਹੁੰਦੀਆਂ ਹੋਣਗੀਆਂ, ਵਿਜ਼ਨ ਹੈ? ਕਿਉਂਕਿ ਵਿਰੋਧੀ ਤਾਂ ਇਹ ਕਹਿੰਦੇ ਆ ਵੀ ਅਕਾਲੀ ਦਲ ਤਾਂ ਇੱਕ ਡੁੱਬਦੀ ਬੇੜੀ ਹੈ।
ਡੁੱਬਦੀ ਬੇੜੀ ਇਹਨਾਂ ਨੇ ਸਾਰਿਆਂ ਨੇ ਰਲ ਕੇ ਨਾ ਅਕਾਲੀ ਦਲ ਨੂੰ ਥੱਲੇ ਲਾਉਣ 'ਚ ਕੋਈ ਕਸਰ ਨਹੀਂ ਛੱਡੀ।
ਹੂੰ
ਤੇ ਕਹਿੰਦੇ ਨਾ, ਜਾਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਈ। ਸੱਚੀ ਇਸ ਪਾਰਟੀ ਨੂੰ ਰੱਬ ਬਚਾਉਂਦਾ ਆ, ਕਿਉਂਕਿ ਇਹ ਬੰਦੇ ਜਿਹੜੇ ਆ ਸੱਚੇ ਆ।
ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੰਨੇ ਡਾਊਨ ਟੂ ਅਰਥ ਨੇ ਕਿ ਉਹ ਆਪਣੇ ਹਰੇਕ ਵਰਕਰ ਦੀ, ਭਾਵੇਂ ਉਹਦਾ ਛੋਟਾ ਅਹੁਦਾ ਆ ਭਾਵੇਂ ਵੱਡਾ ਅਹੁਦਾ ਆ, ਸਾਰਿਆਂ ਦੀ ਸੁਣਦੇ ਆ।
ਹੂੰ
ਤੇ ਤੁਸੀਂ ਦੇਖ ਲਓ ਕਿ ਆਪਣੇ ਗੋਲਡਨ ਗੇਟ ਕਿੰਨਾ ਸੋਹਣਾ ਬਣਵਾਇਆ ਉਹਨਾਂ ਨੇ, ਦਰਬਾਰ ਸਾਹਿਬ ਦਾ ਗਲਿਆਰਾ ਤੁਸੀਂ ਦੇਖ ਲਓ ਕਿੰਨਾ ਸੋਹਣਾ ਆ, ਮੰਦਿਰ ਦਰਬਾਰ ਸਾਹਿਬ ਇੱਥੇ ਅੰਮ੍ਰਿਤਸਰ ਵਿੱਚ ਕਿੱਡਾ ਸੋਹਣਾ ਉਹਨਾਂ ਨੇ ਬਣਵਾਇਆ ਆ।
ਹੂੰ ਹੂੰ
ਉਹ ਤਾਂ ਸਾਰੇ ਧਰਮਾਂ ਨੂੰ ਇੱਕ ਲੈ ਕੇ ਚੱਲਦੇ ਆ, ਇਹਨਾਂ ਬਾਕੀ ਪਾਰਟੀਆਂ ਦੇ ਲੀਡਰਸ ਵਾਂਗੂ ਨਹੀਂ ਕਿ ਬਸ ਬਿਆਨਬਾਜ਼ੀਆਂ ਦੇ ਦਿਓ ਵੀ ਫਲਾਣਾ ਧਰਮ ਇਦਾਂ ਤੇ ਇਦਾਂ, ਬਿਲਕੁਲ ਨਹੀਂ।
ਹੂੰ ਹੂੰ
ਉਹ ਹਮੇਸ਼ਾ ਆਪਣੇ ਵਰਕਰ ਦੀ ਸੁਣਦੇ ਆ, ਕਿੱਥੇ ਕੀ ਲੋੜ ਹੈ ਉੱਥੇ ਜ਼ਰੂਰ ਪਹੁੰਚਦੇ ਆ। ਹੜ੍ਹਾਂ ਵਿੱਚ ਹੀ ਤੁਸੀਂ ਦੇਖ ਲਓ ਕਿ ਉਹਨਾਂ ਨੇ ਕਿੰਨੀ ਮਦਦ ਕੀਤੀ ਆ ਉਹਨਾਂ ਦੀ।
ਹੂੰ
ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਅਸੀਂ ਨਾ ਇੱਕ ਜੁਆਇਨਿੰਗ ਕਰਵਾਉਣ ਜਾਣਾ ਸੀਗਾ ਉਹਨਾਂ ਕੋਲ, ਤੇ ਉਹ ਸਿਰਫ ਦੋ ਦੋ ਮਿੰਟ ਲਈ ਰੁਕੇ, ਕਹਿੰਦੇ ਕਿ ਮੈਨੂੰ ਹੜ੍ਹਾਂ ਵਿੱਚ ਜਾਣ ਜਾਣ ਦਿਓ, ਮੈਨੂੰ ਹੜ੍ਹਾਂ ਵਿੱਚ ਜਾਣਾ ਹੈ, ਉੱਥੇ ਲੋਕ ਜਿਹੜੇ ਆ ਤਰਾਸ ਤਰਾਸ ਕਰ ਰਹੇ ਨੇ, ਕਿ ਦਿਲੋਂ ਸੇਵਾ ਨਿਭਾ ਰਹੇ ਨੇ ਉਹ।
ਹੂੰ ਹੂੰ
ਤੇ
ਹੂੰ ਬਹੁਤੇ ਲੋਕ ਤਾਂ ਇਹ ਵੀ ਕਹਿ ਦਿੰਦੇ ਆ ਵੀ ਜਿਵੇਂ ਉਹਨਾਂ ਦੀ ਅਕਾਲੀ ਦਲ ਇਸ ਵੇਲੇ ਡੁੱਬਦੀ ਬੇੜੀ ਹੈ, ਪਰ ਅਕਾਲੀ ਦਲ ਦੇ ਵਰਕਰ ਤਾਂ ਇਹ ਵੀ ਕਹਿ ਰਹੇ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਸਾਡੀ ਬਣਨ ਜਾ ਰਹੀ ਹੈ। ਤੁਹਾਨੂੰ ਲੱਗਦਾ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਸਤਾਈ 'ਚ ਕੁਝ ਕਰ ਪਾਊਗਾ ਅਕਾਲੀ ਦਲ?
ਬਿਲਕੁਲ ਜੀ, ਮੈਂ ਤਾਂ ਇਹੋ ਮੰਨਦੀ ਹਾਂ ਕਿ ਦੋ ਹਜ਼ਾਰ ਸਤਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਹੀ ਝੰਡੇ ਝੁੱਲਣੇ ਆ।
ਤਾਂ ਇਹ ਤਾਂ ਅਸੀਂ ਦਿਨ ਰਾਤ ਅਰਦਾਸ ਤੇ ਮਿਹਨਤ ਜਿਹੜੀ ਆ ਉਹ ਕਰ ਰਹੇ ਆ, ਤੇ ਹੋਪ ਸੋ ਦੋ ਹਜ਼ਾਰ ਸਤਾਈ ਵਿੱਚ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਏ।
ਹੂੰ ਕਿਤੇ ਐ ਤਾਂ ਨਹੀਂ ਹੋਊਗਾ ਵੀ ਚੌਦਾਂ ਨਵੰਬਰ ਤੋਂ ਬਾਅਦ ਤੁਸੀਂ ਵੀ ਟਿਕਟ ਜਹਾਜ਼ ਦੀ ਕਰਾ ਕੇ ਤੇ Canada ਚਲੇ ਜਾਓ?
ਨਹੀਂ ਜੀ ਨਹੀਂ, ਬਿਲਕੁਲ ਨਹੀਂ, ਅਸੀਂ ਤਾਂ ਇੱਥੇ ਹੀ ਰਹਿਣਾ ਆ।
ਹੂੰ
ਤੁਸੀਂ ਦੇਖ ਲਿਓ, ਤੁਸੀਂ ਹੁਣ ਮੈਨੂੰ ਕਹਿ ਰਹੇ ਹੋ, ਤੁਸੀਂ ਕੋਈ ਨਹੀਂ ਮੇਰੀ ਬਾਅਦ ਚੋਂ ਮੈਨੂੰ ਪੁੱਛ ਵੀ ਲਿਓ ਜੇ ਮੈਂ ਇਦਾਂ ਦਾ ਕੁਝ ਕਰੂੰਗੀ। ਇੱਥੇ ਹੀ ਆ ਮੈਂ, ਅਸੀਂ ਇੱਥੇ ਹੀ ਆ, ਅਸੀਂ ਤਾਂ ਹਲਕੇ ਲਈ ਆਏ ਆ ਤੇ ਇੱਥੇ ਇਹਨਾਂ ਦੀ ਸੇਵਾ 'ਚ ਹਮੇਸ਼ਾ ਹਾਜ਼ਰ ਰਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਗੱਲਬਾਤ ਸਾਡੇ ਨਾਲ ਕੀਤੀ।
ਧੰਨਵਾਦ ਜੀ।
ਕੰਚਨਪ੍ਰੀਤ ਕੌਰ ਪ੍ਰਿੰਸੀਪਲ ਸੁਖਵਿੰਦਰ ਕੌਰ ਹੁਣਾਂ ਦੇ ਬੇਟੀ ਨੇ, Canada ਛੱਡ ਕੇ ਪੱਕੇ ਤੌਰ ਦੇ ਉੱਪਰ ਪੰਜਾਬ ਇਹਨਾਂ ਨੇ ਵਾਪਸੀ ਕੀਤੀ ਹੈ। ਸਤਾਈ ਦੇ ਵਿੱਚ ਦਾਅਵਾ ਕਰ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜ਼ਰੂਰ ਬਣੇਗੀ।